Jalandhar ਦੇ ਇੱਕ ਸਕੂਲ ਦਾ ਟ੍ਰਿਪ ਗਿਆ ਹੁੰਦਾ ਹੈ, ਬੱਚੇ ਘੁੰਮ ਫਿਰ ਰਹੇ ਹੁੰਦੇ ਨੇ, ਇੰਜੋਏ ਕਰ ਰਹੇ ਹੁੰਦੇ ਨੇ। ਉੱਥੇ ਇੱਕ ਜੋਤਸ਼ੀ ਬੈਠਾ ਹੁੰਦਾ ਹੈ। ਇੱਕ ਮੈਡਮ ਦੂਜੀ ਮੈਡਮ ਦਾ ਹੱਥ ਫੜ ਕੇ ਲੈ ਕੇ ਆਉਂਦੀ ਹੈ ਉਸ ਜੋਤਸ਼ੀ ਕੋਲ ਕਿ ਜੀ ਇਹਨਾਂ ਦਾ ਹੱਥ ਵੇਖੋ। ਬਥੇਰਾ ਕਹਿਣ ਤੇ ਵੀ ਉਹ ਮੈਡਮ ਉਸ ਜੋਤਸ਼ੀ ਨੂੰ ਆਪਣਾ ਹੱਥ ਨਹੀਂ ਦਿਖਾਉਂਦੀ। ਉਹਨੂੰ ਦੂਜੀ ਮੈਡਮ ਵੀ ਕਈ ਵਾਰ ਕਹਿੰਦੀ ਆ, ਉਹ ਜੋਤਸ਼ੀ ਵੀ ਕਹਿੰਦਾ ਹੈ, ਪਰ ਮੈਡਮ ਟਸ ਤੋਂ ਮਸ ਨਹੀਂ ਹੁੰਦੀ। ਹੁਣ ਜੋਤਸ਼ੀ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਤੂੰ ਕਿਸੇ ਗੱਲ ਤੋਂ ਪਰੇਸ਼ਾਨ ਹੈ, ਤਾਂ ਹੀ ਆਪਣਾ ਹੱਥ ਨਹੀਂ ਦਿਖਾ ਰਹੀ। ਉਹ ਕਹਿੰਦੀ ਹੈ ਕਿ ਹੱਥ ਦਿਖਾ ਕੇ ਮੈਂ ਕਰਨਾ ਵੀ ਕੀ ਆ, ਟਾਈਮ ਵੇਸਟ ਆ ਇਹ, ਕਿੰਨਾ ਕੁਛ ਤਾਂ ਕਰ ਲਿਆ ਮੈਂ ਵੀ, ਮੇਰੇ ਪਰਿਵਾਰ ਨੇ ਵੀ, ਕਦ ਦੇ ਰਿਸ਼ਤਾ ਤਲਾਸ਼ ਰਹੇ ਨੇ, ਪਰ ਮੰਗਲੀਕ ਹੋਣ ਕਰਕੇ, ਮੰਗਲ ਦੋਸ਼ ਹੋਣ ਕਰਕੇ ਮੇਰਾ ਵਿਆਹ ਹੀ ਨਹੀਂ ਹੋ ਰਿਹਾ। ਹੁਣ ਤਾਂ ਮੈਂ ਹਾਰ ਚੁੱਕੀ ਹਾਂ, ਮੇਰੇ ਮਾਪੇ ਹਾਰ ਚੁੱਕੇ ਨੇ। ਜੋਤਸ਼ੀ ਕਹਿੰਦਾ, ਤੈਨੂੰ ਆਪੇ ਹੀ ਰੱਬ ਨੇ ਸਹੀ ਜਗ੍ਹਾ ਘੱਲਿਆ, ਹੁਣ ਤੈਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਜੋਤਸ਼ੀ ਉਸ ਮੈਡਮ ਨੂੰ ਆਪਣੇ ਕੋਲ ਬੁਲਾਉਂਦਾ ਹੈ। ਮੈਡਮ ਦਾ ਵੀ ਜੋਤਸ਼ੀ ਤੇ ਉਸ ਦੀਆਂ ਗੱਲਾਂ ਸੁਣ ਕੇ ਥੋੜਾ ਵਿਸ਼ਵਾਸ ਬਿਲਡ ਹੋ ਗਿਆ ਹੁੰਦਾ ਹੈ। ਉਹ ਕੋਲ ਚਲੀ ਜਾਂਦੀ ਹੈ। ਉਹ ਉਸ ਦੇ ਕੰਨ 'ਚ ਕੁਝ ਕਹਿੰਦਾ ਹੈ। ਬਸ ਉਸ ਕੰਨ 'ਚ ਫੁਸਫੁਸਾਹਟ ਦੇ ਬਾਅਦ ਅਜਿਹਾ ਕੁਝ ਹੁੰਦਾ ਹੈ ਕਿ Jalandhar ਕੀ, Punjab ਕੀ, ਪੂਰਾ ਭਾਰਤ ਇਸ ਗੱਲ ਨਾਲ ਹੈਰਾਨ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 17 ਮਾਰਚ 2021, Jalandhar ਦਾ ਇਲਾਕਾ ਬਸਤੀ ਬਾਵਾ ਖੇਲ। ਇੱਕ ਸਕੂਲ ਦਾ ਜਵਾਕ ਆਪਣੇ ਘਰੇ ਪਹੁੰਚਦਾ ਹੈ ਲਗਭਗ 6 ਦਿਨ ਬਾਅਦ, ਤੇ ਜਦੋਂ ਉਸਦੇ ਘਰ ਵਾਲੇ ਉਸ ਨੂੰ ਦੇਖਦੇ ਨੇ, ਉਹ ਹੈਰਾਨ ਰਹਿ ਜਾਂਦੇ ਨੇ। ਆਪਣੇ ਹੀ ਜਵਾਕ ਨੂੰ ਦੇਖ ਕੇ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ। ਉਹ ਨਿਆਣਾ ਇੱਕ ਲਾੜੇ ਵਰਗਾ ਲੱਗ ਰਿਹਾ ਹੁੰਦਾ ਹੈ, ਲਿਬਾਸ ਉਸ ਦਾ ਲਾੜੇ ਵਰਗਾ ਹੁੰਦਾ ਹੈ, ਅੱਖਾਂ 'ਚ ਸੁਰਮਾ, ਸਭ ਉਹੀ ਜੋ ਇੱਕ ਦੂਲ੍ਹੇ ਦੀ ਆਊਟਲੁੱਕ 'ਚ ਆਪਾਂ ਦੇਖਦੇ ਹਾਂ। ਪਰਿਵਾਰ ਪੁੱਤ ਨੂੰ ਪੁੱਛਦਾ ਹੈ ਕਿ ਪੁੱਤ, ਇਹ ਕੀ ਹੁਲੀਆ ਬਣਾਇਆ ਤੂੰ? ਜਵਾਕ ਰੋਣ ਲੱਗਦਾ ਹੈ ਤੇ ਫਿਰ ਦੁਬਾਰਾ ਪੁੱਛਣ ਤੇ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਦਾ ਹੈ ਕਿ ਮੈਡਮ ਨੇ ਕਿਹਾ ਸੀ ਨਾ ਸਾਨੂੰ ਕਿ ਫ੍ਰੀ ਟਿਊਸ਼ਨ ਲਈ ਆ ਜਾ, ਪਰ ਉੱਥੇ ਤਾਂ ਇਹ ਹੋ ਰਿਹਾ ਸੀ। ਤੇ ਉਸ ਤੋਂ ਬਾਅਦ ਦੀ ਫਿਰ ਉਹ ਸਾਰੀ ਕਹਾਣੀ ਦੱਸਦਾ ਹੈ। ਘਰ ਦੇ ਜਦੋਂ ਆਪਣੇ ਪੁੱਤ ਦੀ ਗੱਲ ਸੁਣਦੇ ਨੇ ਤਾਂ ਉਹਨਾਂ ਦੀਆਂ ਹਵਾਈਆਂ ਉੱਡ ਜਾਂਦੀਆਂ ਨੇ। ਉਹ ਦੇਰ ਨਹੀਂ ਕਰਦੇ ਤੇ ਜਵਾਕ ਲੈ ਕੇ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਨੇ। ਉਹ ਜਵਾਕ ਸੱਤਵੀਂ 'ਚ ਹੁੰਦਾ ਹੈ ਤੇ ਕਾਫੀ ਗਰੀਬ ਪਰਿਵਾਰ ਤੋਂ ਹੁੰਦਾ ਹੈ। ਘਰ ਦੇ ਉਸ ਦੀ ਟਿਊਸ਼ਨ ਦੇ ਪੈਸੇ ਅਫੋਰਡ ਨਹੀਂ ਕਰ ਸਕਦੇ ਹੁੰਦੇ। ਉਹ ਤਾਂ ਬੱਚੇ ਨੂੰ ਵਿਚਾਰੇ ਪੜ੍ਹਾਉਣ ਜੋਗੇ ਵੀ ਨਹੀਂ ਹੁੰਦੇ, ਪਰ ਆਪਣਾ ਸਾਰਾ ਕੁਝ ਲਾ ਕੇ ਉਹਨਾਂ ਨੇ ਪੁੱਤ ਨੂੰ ਇੱਕ ਚੰਗੇ ਸਕੂਲ ਲਾਇਆ ਹੁੰਦਾ ਹੈ ਤਾਂ ਕਿ ਉਹਨੂੰ ਆਪਣੇ ਮਾਪਿਓ ਵਰਗੀ ਸਟਰਗਲ ਨਾ ਕਰਨੀ ਪਏ, ਤਾਂ ਕਿ ਇੱਕ ਦਿਨ ਉਹ ਖੂਬ ਪੈਸਾ ਤੇ ਨਾਂ ਕਮਾਏ। ਸੋ ਸਕੂਲ ਤਾਂ ਬੱਚਾ ਲੱਗ ਜਾਂਦਾ ਹੈ, ਪਰ ਹੁਣ ਟਿਊਸ਼ਨ ਦੀ ਕਮੀ ਫੀਲ ਹੁੰਦੀ ਹੈ, ਉਸ ਨੂੰ ਜ਼ਰੂਰਤ ਹੁੰਦੀ ਹੈ। ਘਰ ਦੇ ਹੋਰ ਮਿਹਨਤ ਕਰਦੇ ਨੇ, ਪਰ ਉਸ ਦੀ ਟਿਊਸ਼ਨ ਜੋਗਾ ਪੈਸਾ ਨਹੀਂ ਜੁਟਾ ਪਾਉਂਦੇ। ਹੁਣ ਇਹ ਜਿਹੜੀ ਮੈਡਮ ਸੀ ਨਾ, ਇਸ ਦੀ ਵਿਆਹ ਦੀ ਉਮਰ ਲੰਘ ਰਹੀ ਸੀ। ਵੈਸੇ ਵਿਆਹ ਦੀ ਉਮਰ ਕੀ ਹੁੰਦੀ ਆ, ਇਹ ਹਰ ਕਿਸੇ ਦੀ ਨਿੱਜੀ ਸੋਚ ਹੈ, ਪਰ ਜੋ ਸਮਾਜਿਕ ਇੱਕ ਬ੍ਰੈਕਟ ਹੁੰਦੀ ਹੈ ਜੀ, ਉਸ ਹਿਸਾਬ ਨਾਲ ਉਸ ਦੇ ਵਿਆਹ ਦੀ ਉਮਰ ਕਹਿੰਦੇ ਲੰਘ ਰਹੀ ਸੀ। ਏਦਾਂ ਨਹੀਂ ਕਿ ਉਸ ਮੈਡਮ ਨੂੰ ਰਿਸ਼ਤੇ ਨਹੀਂ ਆਉਂਦੇ ਸਨ, ਰਿਸ਼ਤੇ ਤਾਂ ਬਥੇਰੇ ਆਉਂਦੇ ਸਨ, ਪਰ ਫਿਰ ਟੇਵੇ ਤੋਂ ਉਹ ਦੋਸ਼ ਵਾਲੀ ਗੱਲ ਸਾਹਮਣੇ ਆਉਂਦੀ ਸੀ ਕਿ ਮੈਡਮ ਦਾ ਵਿਆਹ ਜਿਸ ਨਾਲ ਹੋਊ, ਉਹ ਉਸ ਮੁੰਡੇ ਤੇ ਭਾਰੀ ਪਊ। ਮਤਲਬ ਇਹ ਮੈਡਮ ਜਿਸ ਨਾਲ ਵੀ ਵਿਆਹ ਕਰੂ, ਉਸ ਮੁੰਡੇ ਤੇ ਕੋਈ ਵੱਡਾ ਕਸ਼ਟ ਆ ਸਕਦਾ ਹੈ ਜਾਂ ਉਹ ਦੁਨੀਆ ਤੋਂ ਵੀ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਮੁੰਡੇ ਵਾਲੇ ਇਹ ਜਾਣ ਕੇ ਪੁੱਠੇ ਪੈਰ ਵਾਪਸ ਮੁੜ ਜਾਂਦੇ ਸਨ। ਹੁਣ ਸੀ ਤਾਂ ਔਖਾ ਹੀ, ਇਹੋ ਜਿਹੀ ਗੱਲ ਪਿੱਛੇ ਵਿਆਹ ਨਾ ਹੋਣਾ ਫਰਸਟ੍ਰੇਟਿੰਗ ਤਾਂ ਸੀ। ਤੇ ਜਦੋਂ ਉਹ ਸਕੂਲ ਜਾਂ ਫਿਰ ਕਾਲਜ ਟੁਰ ਜਾਂਦਾ ਹੈ ਤੇ ਇੱਕ ਦੂਜੀ ਮੈਡਮ ਇਸ ਮੈਡਮ ਨੂੰ ਖਿੱਚ ਕੇ ਇਸ ਨੂੰ ਜੋਤਸ਼ੀ ਕੋਲ ਲੈ ਕੇ ਜਾਂਦੀ ਹੈ, ਤਾਂ ਜੋਤਸ਼ੀ ਇਸ ਦੇ ਕੰਨ 'ਚ ਕਹਿੰਦਾ ਹੈ ਕਿ ਤੂੰ ਆਪਣੇ ਕਿਸੇ ਸਟੂਡੈਂਟ ਨਾਲ, ਨਿੱਕੇ ਨਾਲ ਵਿਆਹ ਕਰਾ ਲੈ, ਫਿਰ ਦੇਖ। ਇੱਥੇ ਸਲਾਹ ਕਿਸੇ ਰੁੱਖ ਨਾਲ, ਪੇੜ ਨਾਲ ਵਿਆਹ ਕਰਾਉਣ ਦੀ ਨਹੀਂ ਹੁੰਦੀ ਜਾਂ ਪਸ਼ੂ ਨਾਲ ਵਿਆਹ ਕਰਾਉਣ ਦੀ ਨਹੀਂ ਹੁੰਦੀ, ਜਿਵੇਂ ਅਕਸਰ ਅਸੀਂ ਸੁਣਦੇ ਹਾਂ ਕਿ ਉਪਾਅ ਦੇ ਤੌਰ ਤੇ ਲੋਕ ਕਰਦੇ ਨੇ। ਇੱਥੇ ਵਿਆਹ ਇੱਕ ਜਵਾਕ ਨਾਲ ਕਰਾਉਣ ਦੀ ਹੁੰਦੀ ਹੈ, ਜੋ ਕਿ ਪੂਰੀ ਤਰ੍ਹਾਂ ਗਲਤ ਤੇ ਗੈਰ ਕਾਨੂੰਨੀ ਹੈ। ਪਰ ਵਕਤ ਇਹ ਉਹ ਸੀ ਕਿ ਮੈਡਮ ਹੋਰ ਇੰਤਜ਼ਾਰ ਨਹੀਂ ਸੀ ਕਰ ਪਾ ਰਹੀ। ਇਸ ਨੂੰ ਸੀ ਕਿ ਮੇਰਾ ਵਿਆਹ ਬਸ ਹੁਣ ਹੋ ਜਾਏ, ਭਾਵੇਂ ਜਿਵੇਂ ਮਰਜ਼ੀ ਹੋਏ। ਸੋ ਖੁਦ ਇੱਕ ਅਧਿਆਪਕਾ ਹੋ ਕੇ ਵੀ ਇਹ ਬੇਵਕੂਫੀ ਕਰਨ ਨੂੰ ਤਿਆਰ ਹੋ ਗਈ। ਹੁਣ ਇਹ ਜਾਣਦੀ ਸੀ ਕਿ ਇਹ ਖਾਸ ਜਵਾਕ, ਇਸ ਦਾ ਸਟੂਡੈਂਟ ਗਰੀਬ ਹੈ, ਇਹ ਟਿਊਸ਼ਨ ਲੱਗਣਾ ਤਾਂ ਚਾਹੁੰਦਾ ਹੈ ਪਰ ਇਸ ਕੋਲ ਪੈਸੇ ਨਹੀਂ। ਸੋ ਇਹ ਇਸ ਦੇ ਘਰਦਿਆਂ ਨਾਲ ਗੱਲ ਕਰਦੀ ਹੈ ਕਿ ਮੈਂ ਇਹਨੂੰ ਫ੍ਰੀ ਟਿਊਸ਼ਨਸ ਦਊਂ, ਮੈਂ ਹੈਲਪ ਕਰੂੰ ਤੁਹਾਡੀ, ਤੁਸੀਂ ਇਹਨੂੰ ਮੇਰੇ ਕੋਲ ਛੱਡ ਦਿਓ, ਇਸ ਦਾ ਖਾਣ ਪੀਣ ਸਭ ਮੈਂ ਦੇਖੂੰ। ਘਰਦਿਆਂ ਨੂੰ ਲੱਗਦਾ ਹੈ ਕਿ ਕਿੰਨੀ ਨੇਕ ਜਨਾਨੀ ਹੈ। ਜੋ ਲੋਕ ਗੁਰੂ ਨੂੰ ਰੱਬ ਦਾ ਦਰਜਾ ਦਿੰਦੇ ਨੇ, ਉਹ ਸਹੀ ਹੀ ਦਿੰਦੇ ਨੇ, ਕਿਉਂਕਿ ਇਹ ਵੀ ਤਾਂ ਉਹਨਾਂ ਵਾਸਤੇ ਰੱਬ ਹੀ ਬਣ ਕੇ ਆਈ ਸੀ ਨਾ। ਘੱਟੋ ਘੱਟ ਉਹਨਾਂ ਨੂੰ ਤਾਂ ਇਹੋ ਲੱਗ ਰਿਹਾ ਸੀ। ਹੁਣ ਇਹ ਸਟੂਡੈਂਟ ਜਦੋਂ ਮੈਡਮ ਦੇ ਘਰ ਪਹੁੰਚਦਾ ਹੈ, ਉੱਥੇ ਮਾਹੌਲ ਰੌਣਕਾਂ ਵਾਲਾ ਹੋ ਜਾਂਦਾ ਹੈ। ਗਾਉਣ ਚੱਲ ਰਹੇ ਹੁੰਦੇ ਨੇ, ਵਾਜੇ ਵੱਜ ਰਹੇ ਹੁੰਦੇ ਨੇ, ਰੌਣਕਾਂ ਵਿਆਹ ਵਾਲੇ ਘਰ ਵਾਲੀਆਂ ਭਰਪੂਰ ਹੁੰਦੀਆਂ ਨੇ, ਲੋਕ ਵੀ ਆਏ ਹੁੰਦੇ ਆ। ਸ਼ਾਇਦ ਇਸ ਮੈਡਮ ਨੇ ਉਹਨਾਂ ਨੂੰ ਵੀ ਸਮਝਾਇਆ ਹੋਵੇ ਕਿ ਇਦਾਂ ਕਰਨਾ ਉਸ ਲਈ ਕਿਉਂ ਜ਼ਰੂਰੀ ਹੈ, ਜਾਂ ਕੀ ਕਿਹਾ ਹੋਏ ਪਤਾ ਨਹੀਂ, ਪਰ ਸਾਰੇ ਇਸ ਮੈਡਮ ਦੀ ਖੁਸ਼ੀ 'ਚ ਸ਼ਾਮਲ ਹੁੰਦੇ ਨੇ, ਸ਼ਰੀਕ ਹੁੰਦੇ ਨੇ, ਪਰਿਵਾਰ ਵੀ। ਮਹਿੰਦੀ, ਹਲਦੀ ਸਭ ਚੱਲ ਰਹੀ ਹੁੰਦੀ ਹੈ, ਹਰ ਰਸਮ ਹੁੰਦੀ ਹੈ ਤੇ ਰਸਮਾਂ ਦਿਨਾਂ ਤੱਕ ਚੱਲਦੀਆਂ ਨੇ। ਗਾਨਾ, ਵਟਣਾ, ਕਲਗੀ ਸਭ ਸ਼ਾਮਲ ਹੁੰਦਾ ਹੈ ਇਸ ਵਿਆਹ 'ਚ। ਉਸ ਜਵਾਕ ਨਾਲ ਤਾਂ ਜਵਾਈਆਂ ਵਰਗਾ ਬਿਹੇਵ ਕੀਤਾ ਜਾ ਰਿਹਾ ਹੁੰਦਾ ਹੈ, ਬਾਰ-ਬਾਰ ਉਸ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੁੰਦਾ ਹੈ। 5 ਦਿਨ ਹੋ ਜਾਂਦੇ ਨੇ ਇਹ ਸਭ ਹੁੰਦਿਆਂ ਤੇ ਹੁਣ 6ਵੇਂ ਦਿਨ ਇਹਨਾਂ ਦੀਆਂ ਲਾਵਾਂ ਵੀ ਹੋ ਜਾਂਦੀਆਂ ਨੇ। ਉਹ ਨਿਆਣਾ ਸਮਝ ਹੀ ਨਹੀਂ ਪਾ ਰਿਹਾ ਹੁੰਦਾ ਕਿ ਇਹ ਚੱਲ ਕੀ ਰਿਹਾ ਹੈ। ਸ਼ਾਇਦ ਉਸ ਨੂੰ ਵਿਆਹ ਤਾਂ ਸਮਝ ਆ ਰਿਹਾ ਸੀ, ਪਰ ਉਹ ਲਾੜਾ ਕਿਵੇਂ ਹੈ ਤੇ ਕਿਉਂ ਹੈ, ਉਸ ਨੂੰ ਇਹ ਬਿਲਕੁਲ ਸਮਝ ਨਹੀਂ ਪੈ ਰਹੀ ਸੀ। ਲੋਕੀ ਵਧਾਈਆਂ ਦਿੰਦੇ ਨੇ, ਸ਼ਗਨ ਪਾਉਂਦੇ ਨੇ ਤੇ ਹੁਣ ਹੋ ਜਾਂਦੀ ਹੈ ਰਾਤ ਤੇ ਸੁਹਾਗ ਰਾਤ ਦੀ ਸੇਜ ਸਜਾਈ ਜਾਂਦੀ ਹੈ। ਜਵਾਕ ਤੇ ਉਸ ਦੀ ਮੈਮ ਰਾਤ ਉਸੇ ਕਮਰੇ 'ਚ ਹੁੰਦੇ ਨੇ ਅਲੈਜਡਲੀ। ਸਵੇਰ ਹੁੰਦਿਆਂ ਹੀ ਮੁੰਡੇ ਨੂੰ ਕਮਰੇ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਉਸ ਦੀ ਮੈਮ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੰਦੀ ਹੈ, ਇੰਨੀ ਜ਼ੋਰ ਦੀ ਕਿ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ। ਉਹ ਮੈਡਮ ਜਿਹੜੀ ਕੁਝ ਘੰਟਿਆਂ ਪਹਿਲਾਂ ਲਾਲ ਜੋੜੇ 'ਚ ਹੁੰਦੀ ਆ, ਪੂਰੀ ਸਜੀ ਧਜੀ ਹੁੰਦੀ ਆ, ਉਹ ਚਿੱਟੇ ਕੱਪੜਿਆਂ 'ਚ ਆ ਜਾਂਦੀ ਆ, ਲਾਲ ਚੂੜਾ ਭੰਨ ਦਿੰਦੀ ਆ ਤੇ ਉਸ ਨਾਲ ਹੋਰ ਲੋਕ ਵੀ ਸੋਗ ਮਨਾਉਣ ਲੱਗਦੇ ਨੇ। ਉਸ ਦੇ ਪਰਿਵਾਰ ਵਾਲੇ ਵੀ ਉਸ ਦੇ ਦੁੱਖ 'ਚ ਸਭ ਸ਼ਰੀਕ ਹੁੰਦੇ ਨੇ। ਇਹ ਸਭ ਜਵਾਕ ਵੀ ਵੇਖ ਰਿਹਾ ਹੁੰਦਾ ਹੈ। ਹੁਣ ਉਸ ਦਾ ਮਾਈਂਡ ਕਿੱਦਾਂ ਇੰਨੇ ਸ਼ੌਕ ਪ੍ਰੋਸੈਸ ਕਰਦਾ ਨਾ, ਉਹ ਬਿਲਕੁਲ ਬੇਖਬਰ ਹੁੰਦਾ ਹੈ। ਹਾਂ, ਉਸ ਨੂੰ ਇਹ ਜ਼ਰੂਰ ਸਮਝਾਇਆ ਜਾਂਦਾ ਹੈ, ਕਹਿ ਦਿੱਤਾ ਜਾਂਦਾ ਹੈ ਕਿ ਇਹਨਾਂ 6 ਦਿਨਾਂ 'ਚ ਜੋ ਵੀ ਹੋਇਆ ਤੂੰ ਕਿਸੇ ਨਾਲ ਸ਼ੇਅਰ ਨਹੀਂ ਕਰਨਾ। ਸ਼ਾਇਦ ਉਸ ਜੋਤਿਸ਼ ਵੱਲੋਂ ਦੱਸਿਆ ਉਪਾਅ ਇਹੀ ਹੁੰਦਾ ਹੈ ਕਿ ਤੂੰ ਵਿਆਹ ਕਰਾ, ਫਿਰ ਵਿਧਵਾ ਹੋ ਤੇ ਫਿਰ ਦੇਖੀਂ ਤੇਰਾ ਵਿਆਹ ਸੌਖਾ ਹੋ ਜਾਣਾ, ਤੇਰੀ ਜ਼ਿੰਦਗੀ ਸੈਟਲ ਹੋ ਜਾਣੀ। ਬਸ ਫਿਰ ਜਦੋਂ 6 ਦਿਨਾਂ ਬਾਅਦ ਉਹ ਘਰ ਜਾਂਦਾ ਹੈ, ਮਾਪੇ ਨੂੰ ਦੱਸਦਾ ਹੈ ਕਿ ਇਹ ਇਹ ਹੋਇਆ, ਤਾਂ ਉਹ ਤੁਰੰਤ ਪੁਲਿਸ ਥਾਣੇ ਪਹੁੰਚਦੇ ਨੇ ਤੇ ਫਿਰ ਇਹ ਮਾਮਲਾ ਪੂਰੀ ਤਰ੍ਹਾਂ ਹਾਈਲਾਈਟ ਹੋ ਜਾਂਦਾ ਹੈ, ਸੋਸ਼ਲ ਮੀਡੀਆ ਤੇ ਤਾਂ ਵਾਇਰਲ ਹੀ ਹੋ ਜਾਂਦਾ ਹੈ। ਡੀਐਸਪੀ ਗੁਰਮੀਤ ਸਿੰਘ ਤੱਕ ਇਹ ਗੱਲ ਪਹੁੰਚਦੀ ਹੈ ਤੇ ਬਹੁਤ ਸੰਜੀਦਗੀ ਨਾਲ ਲੈਂਦੇ ਨੇ। ਇੱਥੋਂ ਤੱਕ ਕਿ ਉਸ ਜੋਤਸ਼ੀ ਨੂੰ ਵੀ ਤਲਬ ਕਰ ਲਿਆ ਜਾਂਦਾ ਹੈ ਤੇ ਉਹਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਇਹ ਕੀ ਪੁੱਠੀ ਸਲਾਹ ਦਿੱਤੀ, ਕਾਹਨੂੰ ਦਿੱਤੀ? ਤਾਂ ਉਹ ਕਹਿੰਦਾ ਹੈ ਕਿ ਜੀ ਇਸ ਤੋਂ ਇਲਾਵਾ ਇਸ ਦਾ ਕੋਈ ਉਪਾਅ ਜਾਂ ਤੋੜ ਸੀ ਹੀ ਨਹੀਂ, ਇਹੀ ਜ਼ਰੂਰੀ ਸੀ ਤੇ ਇਸ ਲਈ ਕੋਈ ਉਹੀ ਜਵਾਕ ਚਾਹੀਦਾ ਸੀ ਜੋ ਗਰੀਬ ਵੀ ਹੋਵੇ ਤੇ ਕਿਸੇ ਲਾਲਚ 'ਚ ਵੀ ਆ ਜਾਵੇ। ਕੋਈ ਮੰਗਲ ਦੋਸ਼ ਖਤਮ ਕਰਨਾ ਸੀ ਤਾਂ ਹੀ ਇਸ ਸਭ ਦਾ ਸਹਾਰਾ ਲਿਆ ਗਿਆ। ਮੀਡੀਆ ਰਿਪੋਰਟਸ ਮੁਤਾਬਕ ਉਸ ਮੁੰਡੇ ਨੂੰ ਬਾਰ-ਬਾਰ ਪੁੱਛਿਆ ਜਾ ਰਿਹਾ ਸੀ ਕਿ ਜਦੋਂ ਤੁਸੀਂ ਰਾਤ ਇੱਕੋ ਕਮਰੇ 'ਚ ਸੀ ਤਾਂ ਮੈਮ ਨੇ ਤੇਰੇ ਨਾਲ ਕੁਝ ਗੰਦਾ ਤੇ ਨਹੀਂ ਕੀਤਾ? ਉਹ ਜਵਾਕ ਕੁਝ ਬੋਲ ਨਹੀਂ ਰਿਹਾ ਸੀ। ਪਰ ਫਿਰ ਕਹਿੰਦੇ ਇਹਨਾਂ ਕੋਲ ਉਸਨੇ ਦੱਸਿਆ ਮੀਡੀਆ ਰਿਪੋਰਟਸ ਮੁਤਾਬਕ ਕਿ ਮੇਰੇ ਨਾਲ ਕੁਝ ਨਹੀਂ ਕੀਤਾ, ਪਰ ਕੱਪੜੇ ਦੋਵਾਂ ਦੇ ਲਹਾਏ ਸਨ, ਓਦਾਂ ਕੁਝ ਨਹੀਂ ਕੀਤਾ। ਏਡੇ ਜਿਹੇ ਨੂੰ ਹੁਣ ਕੀ ਸਮਝ ਹੋਣੀ। ਖੈਰ, ਜਵਾਕ ਠੀਕ ਸੀ। ਜਦੋਂ ਆਪਸ 'ਚ ਸਮਾਜਿਕ ਤੌਰ ਤੇ ਗੱਲਬਾਤ ਹੋਈ ਕਹਿੰਦੇ, ਤਾਂ ਫੈਸਲਾ ਇਹ ਲਿਆ ਗਿਆ ਕਿ ਇਸ ਕੇਸ ਤੇ ਅੱਗੇ ਹੋਰ ਕੁਝ ਨਹੀਂ ਕਰਦੇ, ਕਿਉਂਕਿ ਉਸ ਮੈਡਮ ਨੇ ਤੇ ਉਸ ਦੇ ਪਰਿਵਾਰ ਨੇ ਜੋ ਵੀ ਕੀਤਾ ਉਹ ਵਿਆਹ ਲਈ ਕੀਤਾ ਕਿ ਵਿਆਹ ਹੋ ਜਾਏ। ਉਹਨਾਂ ਦਾ ਮਕਸਦ ਜਵਾਕ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ, ਬਸ ਤਰੀਕਾ ਗਲਤ ਚੁਣਿਆ, ਕਿਉਂਕਿ ਉਸ ਜਵਾਕ ਦੇ ਜ਼ਿਹਨ 'ਚੋਂ ਜ਼ਿੰਦਗੀ ਭਰ ਇਹ ਛਾਪ ਨਹੀਂ ਜਾਣੀ ਕਿ ਉਸ ਨਾਲ ਇਹ ਸਭ ਹੋਇਆ। ਵੈਸੇ ਕੁਝ ਰਿਪੋਰਟਸ 'ਚ ਇਹ ਵੀ ਕਿਤੇ-ਕਿਤੇ ਜ਼ਿਕਰ ਆਉਂਦਾ ਹੈ ਕਿ ਇਸ ਮੈਡਮ ਦੇ ਪ੍ਰੈਸ਼ਰ ਦੇ ਬਾਅਦ ਹੀ ਘਰਦਿਆਂ ਨੇ ਕੇਸ ਵਿਡਰਾਅ ਕੀਤਾ। ਉਸ ਮੈਡਮ ਨਾਲ ਅੰਧ ਵਿਸ਼ਵਾਸੀ ਗਲਤ ਕਰ ਰਹੇ ਸਨ। ਉਸ ਦੀ ਨਵੀਂ ਜ਼ਿੰਦਗੀ ਅੰਧ ਵਿਸ਼ਵਾਸ ਤੇ ਰੋਕੀ ਹੋਈ ਸੀ, ਪਰ ਇਸ ਦਾ ਤੋੜ ਵੀ ਮੈਡਮ ਨੇ ਅੰਧ ਵਿਸ਼ਵਾਸ ਹੀ ਲੱਭਿਆ। ਦੋ ਗਲਤ ਚੀਜ਼ਾਂ ਮਿਲ ਕੇ ਸਹੀ ਕਿੱਦਾਂ ਹੋ ਸਕਦੀਆਂ ਸਨ?
ਜੋਤਿਸ਼ ਨੂੰ ਸਟੱਡੀ ਕਰੋ, ਕਰਨ ਵਾਲੇ ਕਰਦੇ ਨੇ, ਤਾਂ ਇੱਕ ਤਰ੍ਹਾਂ ਦੀ ਸਾਇੰਸ ਵੀ ਹੈ ਤੇ ਇੰਟਰਸਟਿੰਗ ਵੀ ਹੈ। ਪਰ ਕਈ ਘਟੀਆ ਲੋਕਾਂ ਨੇ ਇਸ ਨੂੰ ਪੁੱਠੇ ਉਪਾਅ ਕਹਿ ਕਹਿ ਕੇ, ਕਰਵਾ ਕਰਵਾ ਕੇ, ਚਮਤਕਾਰ ਮੰਨ ਮੰਨ ਕੇ ਇਸ ਦਾ ਬੇੜਾ ਗਰਕ ਕਰ ਦਿੱਤਾ ਹੈ। ਹਰ ਕਿਸੇ ਦਾ ਆਪਣਾ ਬਿਲੀਫ ਹੈ, ਕੋਈ ਕੀ ਮੰਨਦਾ, ਕੋਈ ਕੀ ਮੰਨਦਾ, ਪਰ ਚੰਗਾ ਮਾੜਾ ਆਪਣੇ ਨਾਲ ਰੱਖੋ ਨਾ, ਕਿਸੇ ਹੋਰ ਨੂੰ ਇਨਵੋਲਵ ਕਰਕੇ ਉਸ ਦੀ ਜ਼ਿੰਦਗੀ ਨਾਲ ਖੇਡਣ ਦਾ ਕੋਈ ਹੱਕ ਨਹੀਂ ਤੁਹਾਨੂੰ। ਕਿਸੇ ਦੀ ਗਰੀਬੀ ਨੂੰ ਮਜ਼ਾਕ ਬਣਾਉਣ ਦਾ ਕੋਈ ਹੱਕ ਨਹੀਂ ਤੁਹਾਨੂੰ। ਜਿੱਥੇ ਮੱਥੇ ਟੇਕਣੇ ਟੇਕੋ ਜਾ ਕੇ, ਪਰ ਕਿਸੇ ਹੋਰ ਦਾ ਮੱਥਾ ਰਗੜਵਾਉਣ ਦਾ ਬਿਨਾਂ ਉਸ ਦੀ ਸਮਝ ਤੇ ਮਰਜ਼ੀ ਦੇ ਕੋਈ ਹੱਕ ਨਹੀਂ ਤੁਹਾਨੂੰ। ਭਾਰਤੀ ਕਾਨੂੰਨ, ਖਾਸ ਕਰਕੇ ਬਾਲ ਵਿਆਹ ਦੀ ਮਨਾਹੀ ਐਕਟ 2006 ਦੇ ਤਹਿਤ ਭਾਵੇਂ ਪਰਿਵਾਰ ਵੱਲੋਂ ਸ਼ਿਕਾਇਤ ਵਾਪਸ ਲੈ ਲਈ ਜਾਂਦੀ ਹੈ, ਫਿਰ ਵੀ ਜਾਂਚ ਕੀਤੀ ਜਾ ਸਕਦੀ ਹੈ, ਕਿਉਂਕਿ ਨਾਬਾਲਗਾਂ ਨਾਲ ਸੰਬੰਧਿਤ ਅਪਰਾਧਾਂ ਤੇ ਜਨਤਕ ਹਿੱਤ ਵਿੱਚ ਮੁਕੱਦਮਾ ਚਲਾਇਆ ਜਾਂਦਾ ਹੈ। ਭਾਰਤੀ ਕਾਨੂੰਨ ਤਹਿਤ ਬਾਲ ਵਿਆਹ ਗੈਰ ਕਾਨੂੰਨੀ ਰਹਿੰਦਾ ਹੈ ਅਤੇ ਇਸ ਨੂੰ ਰੱਦ ਕੀਤਾ ਜਾ ਸਕਦਾ ਹੈ। ਨਾਬਾਲਗ ਨਾਲ ਸੰਬੰਧਿਤ ਕੋਈ ਵੀ ਵਿਆਹ ਗੈਰ ਕਾਨੂੰਨੀ ਹੈ, ਭਾਵੇਂ ਇੱਕ ਧਿਰ ਬਾਲਗ ਹੋਵੇ ਅਤੇ ਦੂਜੀ ਨਾਬਾਲਗ। ਇੱਕ ਜਾਇਜ਼ ਵਿਆਹ ਲਈ ਇੱਕ ਲੜਕੇ ਦੀ ਉਮਰ ਘੱਟੋ-ਘੱਟ 21 ਸਾਲ ਤੇ ਇੱਕ ਲੜਕੀ ਦੀ ਉਮਰ 18 ਸਾਲ ਹੋਣੀ ਚਾਹੀਦੀ ਹੈ। ਜੇਕਰ ਜੀਵਨ ਸਾਥੀ ਵਿੱਚੋਂ ਕੋਈ ਵੀ ਨਾਬਾਲਗ ਹੈ ਤਾਂ ਵਿਆਹ ਨੂੰ ਰੱਦ ਮੰਨਿਆ ਜਾਂਦਾ ਹੈ ਅਤੇ ਨਾਬਾਲਗ ਬਾਲਗ ਹੋਣ ਤੇ ਇਸ ਨੂੰ ਰੱਦ ਕਰਵਾ ਸਕਦਾ ਹੈ। ਬਾਲਗ ਜੋ ਬਾਲ ਵਿਆਹ ਦੀਆਂ ਰਸਮਾਂ ਕਰਦੇ ਹਨ, ਉਹਨਾਂ ਨੂੰ ਕੈਦ ਅਤੇ ਜੁਰਮਾਨੇ ਸਮੇਤ ਸਜ਼ਾਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਭਾਵੇਂ ਪਰਿਵਾਰ ਵੱਲੋਂ ਸ਼ਿਕਾਇਤ ਵਾਪਸ ਲੈ ਲਈ ਜਾਏ। ਸੋ ਕਿਸੇ ਵੀ ਲਿਹਾਜ਼ ਨਾਲ ਇਹ ਸਹੀ ਹੈ ਹੀ ਨਹੀਂ। ਸੋ ਨਿਕਲੋ ਇਸ ਸਭ ਚੋਂ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ ਜੀ।